ਨਸ਼ਾ ਛੁਡਾਓ, ਪੰਜਾਬ ਬਚਾਓ। ਨਸ਼ਾ ਛੁਡਾਓ, ਪੰਜਾਬ ਬਚਾਓ। ਨਸ਼ਾ ਛੁਡਾਓ, ਪੰਜਾਬ ਬਚਾਓ। ਪੰਜਾਬ ਬਚਾਓ, ਨਸ਼ਾ ਛੁਡਾਓ।
ਸਰਬ ਸਾਈਡ ਤੇ ਹੋ।
ਜਿਹੜਾ ਇਸ ਤਰ੍ਹਾਂ ਹੀ ਜਿਹੜਾ ਡਰੱਗ ਫ੍ਰੀ ਪੰਜਾਬ ਤੋਂ ਜਿਹੜਾ ਇਹ ਸਿਟੀ ਸੈਂਟਰ ਦੇ
ਕਾਕੇ, ਪਿੱਛੇ ਆਓ।
ਕਬੀਰ ਸਾਹਿਬ ਦੇ ਕਾਫੀ ਕੌਂਸਲਰ ਸਾਹਿਬਾਨ ਜਿਹੜੇ
SHO ਸਾਹਿਬ ਡਿਵੀਜ਼ਨ ਨੰਬਰ 2 ਤੋਂ ਔਰ ਸਾਡੇ ਵਾਰਡ ਦੇ ਸਾਰੇ ਹੀ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਡਰੱਗ ਦੇ ਖਿਲਾਫ ਚੱਲਣਾ ਚਾਹੁੰਦੇ ਹਾਂ ਔਰ ਇਹਦੇ ਵਿੱਚ ਜਿਹੜੀ ਜਵਾਨੀ ਹੈ, ਉਹ ਬਹੁਤ ਖਰਾਬ ਹੋ ਰਹੀ ਹੈ। ਉਹਨੂੰ ਅਸੀਂ ਬਚਾਉਣ ਲਈ ਅਸੀਂ ਇਹ ਜਿਹੜਾ ਅੱਜ ਰੋਡ ਮਾਰਚ ਕੱਢ ਰਹੇ ਹਾਂ ਔਰ ਇੱਥੋਂ ਚੱਲ ਕੇ ਇਹ PNB ਚੌਂਕ ਤੇ ਜਾਏਗਾ ਔਰ ਇਹਨੂੰ ਆਪਾਂ ਵੱਧ ਵੱਧ ਚੜ੍ਹ ਕੇ ਇਹਦਾ ਆਪਾਂ ਹਿੱਸਾ ਬਣੀਏ ਤੇ ਡਰੱਗ ਦੇ ਉੱਤੇ ਨਕੇਲ ਕੱਸੀਏ। Thank you.
ਜਿਹਨੂੰ ਅਸੀਂ 112 ਹੈਲਪਲਾਈਨ ਦੇ ਉੱਤੇ ਵੀ ਤੁਸੀਂ ਕੋਈ ਵੀ ਕਾਲ ਕਰੋਗੇ, ਉੱਥੇ ਵੀ ਇਸ ਇਨਫੋਰਮੇਸ਼ਨ ਦੇ ਅਕੋਰਡਿੰਗਲੀ ਜਿਹੜਾ ਇਨਫੋਰਮੇਸ਼ਨ ਦੇਣ ਵਾਲਾ ਵਿਅਕਤੀ ਆ, ਉਹਦੀ ਆਇਡੈਂਟੀਟੀ ਨੂੰ ਅਸੀਂ ਬਿਲਕੁਲ ਸੀਕ੍ਰੇਟ ਰੱਖਦੇ ਹਾਂ, ਬਿਲਕੁਲ ਸੀਕ੍ਰੇਟ। ਤੋ ਇਹ ਹੈਲਪਲਾਈਨ ਨੰਬਰ ਨੇ। ਹੁਣ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਤੁਹਾਡੇ ਸਾਰਿਆਂ ਦੇ ਵਹੀਕਲ ਜਿਹੜੇ ਇੱਥੇ ਖੜੇ ਆ, ਇੱਥੇ ਹੀ ਖੜੇ ਰਹਿਣ ਦਿਓ। ਜਿੱਥੇ ਸਾਡਾ ਇਹ ਮਾਰਚ ਖਤਮ ਹੋਊਗਾ, ਅਸੀਂ ਉੱਥੇ ਦੋ ਬੱਸਾਂ ਮੰਗਾਈਆਂ ਨੇ। ਉਹ ਬੱਸਾਂ ਤੁਹਾਨੂੰ ਬੱਸਾਂ 'ਚ ਬਿਠਾ ਕੇ ਅਸੀਂ ਇੱਥੇ ਵਾਪਸ ਦੁਬਾਰਾ ਲੈ ਆਵਾਂਗੇ। ਤੋ ਕੋਈ ਵੀ ਭੈਣ ਭਰਾ ਆਪਣਾ ਵਹੀਕਲ ਇੱਥੋਂ ਨਾਲ ਲਿਜਾਵੇ ਨਾ, ਕਿਉਂਕਿ ਨਹੀਂ ਤਾਂ ਜਿਹੜਾ ਸਾਡਾ ਇਹ ਰੋਡ ਸ਼ੋਅ ਹੈ, ਇਹ ਫਲਾਪ ਹੋ ਜਾਊਗਾ। ਤੋ ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ, ਅੱਜ ਟਾਈਮ ਕੱਢ ਕੇ ਅਸੀਂ ਸਾਈਂ ਦਾਸ ਸਕੂਲ ਦੀ ਗਰਾਊਂਡ ਦੇ ਵਿੱਚ anti drug awareness road march ਵਾਸਤੇ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਤੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕਿ ਤੁਸੀਂ ਟਾਈਮ ਕੱਢਿਆ ਆਪਣੇ ਨਰੋਲ ਸਮਾਜ ਵਾਸਤੇ ਕਿ ਸਮਾਜ ਦੇ ਵਿੱਚੋਂ ਅਸੀਂ ਨਸ਼ਿਆਂ ਨੂੰ ਖਤਮ ਕਰ ਸਕੀਏ। ਨਹੀਂ ਤਾਂ ਸੰਡੇ ਆ, ਦੇਖੋ ਸੰਡੇ ਉਹਦੇ ਪਰਿਵਾਰ ਦਾ ਕੀ ਹਾਲ ਹੋ ਜਾਂਦਾ ਔਰ ਬੱਚੇ ਦੀ ਥਿੰਕਿੰਗ, ਮਾਨਸਿਕ ਤੌਰ ਦੇ ਉੱਤੇ ਉਹਦੀ ਬੁੱਧੀ ਕਿੰਨੀ ਕਮਜ਼ੋਰ ਹੋ ਜਾਂਦੀ ਹੈ। ਸੋ ਇਸ ਰੋਡ ਮਾਰਚ ਤੇ ਵੇਚਦੇ ਆ, ਉਹਨਾਂ ਦੀ ਇੰਟੀਮੇਸ਼ਨ ਸਰਕਾਰ ਵੱਲੋਂ ਇੱਕ ਹੈਲਪਲਾਈਨ ਵੀ ਜਾਰੀ ਕੀਤੀ ਗਈ ਹੈ। ਮੈਂ ਤੁਹਾਨੂੰ ਨੰਬਰ ਦੱਸਦਾ ਉਹਦਾ। ਉਸ ਹੈਲਪਲਾਈਨ ਦੇ ਉੱਤੇ ਤੁਸੀਂ ਡਾਇਰੈਕਟਲੀ ਉਹ ਸਾਡੀ ਜਵਾਨੀ ਨੂੰ, ਸਾਡੇ ਸਮਾਜ ਨੂੰ, ਸਾਡੇ ਮੁਲਕ ਨੂੰ, ਸਾਡੇ ਪੰਜਾਬ ਨੂੰ ਬਰਬਾਦ ਕਰ ਦੇਣਗੇ। ਤੋ ਅਸੀਂ ਅੱਜ ਇਸ ਰੋਡ ਮਾਰਚ ਦੇ ਜ਼ਰੀਏ ਇਹ ਨਸ਼ਾ ਵੇਚਦੇ ਆ, ਉਹਨਾਂ ਦੀ ਇੰਟੀਮੇਸ਼ਨ ਤੁਸੀਂ ਪੁਲਿਸ ਨੂੰ ਦਿਓ ਤਾਂ ਕਿ ਉਹਦੇ ਖਿਲਾਫ ਕਾਰਵਾਈ ਹੋ ਸਕੇ ਔਰ ਜਿਹੜਾ ਸਾਡਾ ਸਮਾਜ ਹੈ, ਜਿਹੜਾ ਤੁਹਾਡਾ ਵਾਰਡ ਆ, ਜਿਹੜਾ ਤੁਹਾਡਾ ਮੁਹੱਲਾ ਹੈ। ਔਰ ਜਿਹੜੇ ਇਹ ਦੋ ਅਸੀਂ ਬੈਟਰੀ ਰਿਕਸ਼ਾ ਲਏ ਆ, ਜਿਨ੍ਹਾਂ ਤੇ ਅਸੀਂ ਸਟੀਕਰ ਲਾਏ ਆ, ਇਹਨਾਂ ਤੇ ਪ੍ਰੋਪਰਲੀ ਸਲੋਗਨ ਨਸ਼ਿਆਂ ਦੇ ਖਿਲਾਫ ਬੋਲੇ ਜਾਣਗੇ ਤੇ ਆਮ ਜਾਗਰੂਕ ਕਰਾਂਗੇ ਕਿ ਜਿਹੜੇ ਨਸ਼ੇ ਹੈ, ਉਹ ਕਿੰਨੀ ਮਾੜੀ ਚੀਜ਼ ਹੈ ਔਰ ਇੱਕ ਇਨਸਾਨ ਦੀ, ਜਿਹੜਾ ਕਿ ਕੋਈ ਵੀ ਇਨਸਾਨ, ਚਾਹੇ ਉਹ ਮੇਲ ਚਾਹੇ ਫੀਮੇਲ, ਔਰ ਇੱਕ ਨਰੋਲ ਤੇ ਸਾਫ ਸੁਥਰਾ ਸਮਾਜ ਬਣਾਉਣਾ ਚਾਹੁੰਦੇ। ਅੱਜ ਤੁਸੀਂ ਆਏ ਹੋ, ਤੁਹਾਡੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਮੈਂ। Welcome. ਇੱਕ ਛੋਟਾ ਜਿਹਾ ਇਵੈਂਟ ਹੈ, ਕੋਈ ਆਪਾਂ ਜ਼ਿਆਦਾ ਇਹਦੇ ਵਿੱਚ ਰੱਖਿਆ anti drug awareness road march. ਤੋ ਅਸੀਂ ਇੱਥੋਂ ਮੂਵ ਕਰਦੇ ਹੋਏ ਬਸਤੀ ਅੱਡਾ ਚੌਕ ਜੋ ਉਹਨੂੰ ਮੱਦੇਨਜ਼ਰ ਜੋ ਪੰਜਾਬ ਸਰਕਾਰ ਦਾ ਔਰ ਪੰਜਾਬ ਪੁਲਿਸ ਦਾ ਜਿਹੜਾ ਉਪਰਾਲਾ ਇੱਕ ਕਿ ਸਮਾਜ ਦੇ ਵਿੱਚੋਂ ਇੱਕ ਇਹੋ ਜਿਹਾ ਅਵੇਅਰਨੈਸ ਕੈਂਪੇਨ ਚੱਲੇ ਕਿ ਜੋ ਡਰੱਗ ਹੈਗੀ ਆ, ਉਹ ਸਾਡੇ ਸਰੀਰ ਵਾਸਤੇ, ਸਾਡੇ ਸਮਾਜ ਵਾਸਤੇ, ਸਾਡੀ ਇਹ ਸੈਂਟਰਲ ਸਬ ਡਿਵੀਜ਼ਨ ਦੇ ਕੌਂਸਲਰ ਸਾਹਿਬਾਨ, ਜਿਹੜੇ ਕਿ ਆਪਣੇ ਨਾਲ ਸਮਾਜ ਸੇਵੀ ਬੰਦੇ, ਉਹ ਇਨਸਾਨ। ਦੇਖੋ ਜੀ, ਇਹ ਇੱਕ anti drug awareness road march ਹੈ, ਜਿਹੜਾ ਕਿ ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਔਰ ਡੀਜੀਪੀ ਪੰਜਾਬ ਸਾਹਿਬ ਦੇ ਹਦਾਇਤਾਂ ਦੇ ਮੁਤਾਬਕ ਅੱਜ ਜਲੰਧਰ ਸ਼ਹਿਰ ਦੀ ਸੈਂਟਰਲ ਸਬ ਡਿਵੀਜ਼ਨ ਦੇ ਵਿੱਚ ਕੀਤਾ ਜਾ ਰਿਹਾ।
ਔਰ ਇਸ ਰੋਡ ਮਾਰਚ ਦੇ ਵਿੱਚ ਸ਼ਹਿਰ ਦੇ ਜਿਹੜੇ ਕਾਉਂਸਲਰ ਸਾਹਿਬਾਨ ਹੈਗੇ ਨੇ ਔਰ ਜਿਹੜੇ ਕਿ ਸਮਾਜ ਸੇਵੀ ਹੈਗੇ ਨੇ, ਉਹ ਸਾਰੇ ਇੱਥੇ ਇਕੱਠੇ ਹੋਏ ਨੇ। ਔਰ ਅਸੀਂ ਇਸ ਤੋਂ ਪਟੇਲ ਰਸਾਈ ਦਾ ਸਕੂਲ 'ਚ ਅਸੀਂ ਖੜੇ ਹਾਂ। ਪਟੇਲ ਚੌਂਕ ਹੁੰਦੇ ਹੋਏ ਜੋਤੀ ਚੌਂਕ, ਪੀਐਨਬੀ ਚੌਂਕ ਤੇ ਅਸੀਂ ਜਿਹੜਾ ਹੈਗਾ ਇਹ anti drug awareness road march ਜਿਹੜਾ ਹੈਗਾ ਅਸੀਂ ਉੱਥੇ ਖਤਮ ਕਰਾਂਗੇ। ਔਰ ਇਸ ਰੋਡ ਮਾਰਚ ਦਾ ਮੇਨ ਮਕਸਦ ਸਿਰਫ ਇਹੀ ਹੈ ਕਿ ਸਮਾਜ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਨਾ ਹੈਗਾ ਔਰ ਜਿਹੜੇ ਲੋਕ ਨਸ਼ਾ ਵੇਚਦੇ ਹੈਗੇ ਆ, ਉਹਦੀ ਜਿਹੜੀ ਇੰਟੀਮੇਸ਼ਨ ਹੈਗੀ ਆ, ਗਵਰਨਮੈਂਟ ਵੱਲੋਂ ਜਾਰੀ ਕੀਤੇ ਹੈਲਪਲਾਈਨ ਨੰਬਰ 9779100200 ਪਰ ਦੇਣ ਔਰ 112 ਪਰ ਦੇਣ, ਤਾਂ ਕਿ ਜਿਹੜੇ ਨਸ਼ੇ ਦੇ ਸਮਗਲਰ ਹੈਗੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਹੋ ਸਕੇ ਔਰ ਉਹਨਾਂ ਨੂੰ ਜਿਹੜਾ ਹੈਗਾ ਜੇਲ੍ਹਾਂ ਵਿੱਚ ਭੇਜਿਆ ਜਾ ਸਕੇ ਔਰ ਜਿਹੜਾ ਉਹਨਾਂ ਨੇ ਨਸ਼ੇ ਵੇਚ ਕੇ ਪ੍ਰਾਪਰਟੀਆਂ ਬਣਾਈਆਂ ਹੈਗੀਆਂ ਨੇ, ਉਹਨਾਂ ਨੂੰ ਜ਼ਬਤ ਕਰਵਾਇਆ ਜਾ ਸਕੇ।
ਸਰ, ਇਹਦੇ ਵਿੱਚ ਕਿੰਨੇ ਜਣੇ ਭਾਗ ਲੈ ਰਹੇ ਨੇ?
ਇਹਦੇ ਵਿੱਚ ਕਰੀਬ 250-300 ਮੇਲ ਐਂਡ ਫੀਮੇਲਸ ਹੈਗੇ ਨੇ ਜਿਹੜੇ ਇਸ ਰੋਡ ਮਾਰਚ ਦੇ ਵਿੱਚ ਭਾਗ ਲੈਣਗੇ।
ਤੇ ਸਰ, ਜਿਹੜਾ ਕੋਈ ਸੂਚਨਾ ਦਿੰਦਾ ਇਸ ਨੰਬਰਾਂ ਤੇ, ਉਹਦੀ
ਬਿਲਕੁਲ, ਜਿਹੜੇ ਇਸ ਨੰਬਰ ਤੇ ਕੋਈ ਵੀ ਵਿਅਕਤੀ ਸੂਚਨਾ ਦਿੰਦਾ, ਉਹਦਾ ਉਹਨਾਂ ਦਾ ਜਿਹੜਾ ਆਇਡੈਂਟੀਟੀ ਆ, ਉਹਨਾਂ ਦਾ ਨਾਮ ਪਤਾ ਟੋਟਲੀ ਗੁਪਤ ਰੱਖਿਆ ਜਾਵੇਗਾ।